ਸਤਿ ਸ਼੍ਰੀ ਅਕਾਲ ਜੀ। ਅੱਜ ਦੀ ਵੀਡੀਓ ਵਿੱਚ ਗੱਲ ਕਰਦੇ ਹਾਂ ਕਿ ਛੋਟੇ ਸਾਹਿਬਜ਼ਾਦਿਆਂ ਨੂੰ ਸ਼ਹੀਦ ਕਰਨ ਵਾਲੇ ਜਲਾਦ ਕੌਣ ਤੇ ਕਿੱਥੋਂ ਦੇ ਸਨ। ਜਦੋਂ ਛੋਟੇ ਸਾਹਿਬਜ਼ਾਦਿਆਂ ਨੂੰ ਨੀਹਾਂ ਦੇ ਵਿੱਚ ਚਿਣ ਦਿੱਤਾ ਗਿਆ, ਕੰਧ ਉਹਨਾਂ ਦੇ ਸਿਰੋਂ ਦੀ ਉੱਪਰ ਹੀ ਚਲੀ ਗਈ। ਉਸ ਟਾਈਮ ਇੱਕ ਬਹੁਤ ਹੀ ਜ਼ਬਰਦਸਤ ਤੂਫਾਨ ਆਇਆ। ਤੂਫਾਨ ਆਉਣ ਦੇ ਨਾਲ ਕੰਧ ਸੀ ਜਿਹੜੀ ਉਹ ਧਰਤੀ 'ਤੇ ਡਿੱਗ ਪਈ ਤੇ ਸਾਹਿਬਜ਼ਾਦੇ ਉਸ ਕੰਧ ਦੇ ਵਿੱਚੋਂ ਬਾਹਰ ਬੇਹੋਸ਼ ਹੋ ਕੇ ਡਿੱਗ ਪਏ। ਉਸ ਸਮੇਂ ਮੌਕੇ 'ਤੇ ਸੂਬਾ ਸਰਹੰਦ ਤੇ ਵਜ਼ੀਰ ਖਾਨ ਸਾਹਿਬਜ਼ਾਦਿਆਂ ਨੂੰ ਕੰਧ ਦੇ ਵਿੱਚ ਕੋਲ ਖੜ੍ਹ ਕੇ ਚਿਣਵਾ ਰਹੇ ਸਨ। ਸਾਹਿਬਜ਼ਾਦੇ ਉਸ ਸਮੇਂ ਬੇਹੋਸ਼ ਹੋਏ ਧਰਤੀ 'ਤੇ ਡਿੱਗੇ ਪਏ ਸਨ, ਤਾਂ ਉਹਨਾਂ ਨੇ ਸੋਚਿਆ ਕਿ ਕਿਵੇਂ ਨਾ ਕਿਵੇਂ ਸਾਹਿਬਜ਼ਾਦਿਆਂ ਨੂੰ ਸ਼ਹੀਦ ਕੀਤਾ ਜਾਵੇ। ਤਾਂ ਉਹਨਾਂ ਨੇ ਮੌਕੇ 'ਤੇ ਦੋ ਜਲਾਦ ਬੁਲਾਏ, ਜਿਨ੍ਹਾਂ ਦਾ ਨਾਮ ਇਤਿਹਾਸ ਦੇ ਵਿੱਚ ਸਾਸਲ ਬੇਗ ਤੇ ਵਾਸਲ ਬੇਗ ਦੱਸਿਆ ਜਾਂਦਾ, ਜੋ ਕਿ ਸਮਾਣੇ ਦੇ ਰਹਿਣ ਵਾਲੇ ਸਨ। ਉਹਨਾਂ ਦਾ ਸੂਬੇ ਦੀ ਕਚਹਿਰੀ ਦੇ ਵਿੱਚ ਕੋਈ ਮੁਕੱਦਮਾ ਚੱਲਦਾ ਸੀ। ਉਹਨਾਂ ਨੂੰ ਲਾਲਚ ਦਿੱਤਾ ਗਿਆ ਕਿ ਤੁਹਾਡਾ ਮੁਕੱਦਮਾ ਹੈ ਜਿਹੜਾ, ਉਹ ਮੁਕੱਦਮੇ ਵਿੱਚੋਂ ਤੁਹਾਨੂੰ ਬਰੀ ਕਰ ਦਿੱਤਾ ਜਾਊਗਾ, ਜੇਕਰ ਤੁਸੀਂ ਛੋਟੇ ਸਾਹਿਬਜ਼ਾਦਿਆਂ ਨੂੰ ਸ਼ਹੀਦ ਕਰ ਦੇਵੋ। ਤਾਂ ਉਹਨਾਂ ਨੇ ਇੱਕ ਨੇ ਬਾਬਾ ਜ਼ੋਰਾਵਰ ਸਿੰਘ ਤੇ ਦੂਸਰੇ ਨੇ ਬਾਬਾ ਫਤਿਹ ਸਿੰਘ ਜੀ ਦੇ ਸਿਰ ਨੂੰ ਆਪਣੇ ਗੋਡਿਆਂ ਦੇ ਉੱਪਰ ਰੱਖ ਕੇ ਉਹਨਾਂ ਦੀਆਂ ਸਾਹ ਰਗਾਂ ਕੱਟ ਦਿੱਤੀਆਂ ਤੇ ਸਾਹਿਬਜ਼ਾਦੇ ਸਦਾ ਲਈ ਇਸ ਦੁਨੀਆ ਤੋਂ ਚਲੇ ਗਏ, ਸ਼ਹੀਦ ਹੋ ਗਏ। ਇਸ ਦੇ ਬਦਲੇ ਵਿੱਚ ਉਹਨਾਂ ਦੀਆਂ ਸਜ਼ਾਵਾਂ, ਸਾਸਲ ਬੇਗ ਤੇ ਵਾਸਲ ਬੇਗ ਦੀਆਂ ਸਜ਼ਾਵਾਂ ਨੂੰ ਰੱਦ ਕਰ ਦਿੱਤਾ ਗਿਆ। ਤਾਂ ਹੀ ਬਾਬਾ ਬੰਦਾ ਸਿੰਘ ਬਹਾਦਰ ਨੇ ਸਮਾਣੇ ਸ਼ਹਿਰ ਨੂੰ ਤਹਿਸ ਨਹਿਸ ਢਹਿ ਢੇਰੀ ਕੀਤਾ ਸੀ, ਕਿਉਂਕਿ ਸ਼ਹੀਦ ਕਰਨ ਵਾਲੇ ਜੋ ਜਲਾਦ ਸਨ, ਉਹ ਸਮਾਣੇ ਦੇ ਸਨ। ਸੋ ਵੀਡੀਓ ਚੰਗੀ ਲੱਗੀ ਤਾਂ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਵੀਡੀਓ ਨੂੰ ਵੱਧ ਤੋਂ ਵੱਧ ਆਪਣੇ ਯਾਰਾਂ ਦੋਸਤਾਂ ਤੱਕ, ਭੈਣ ਭਰਾਵਾਂ ਤੱਕ ਸ਼ੇਅਰ ਜ਼ਰੂਰ ਕਰਿਆ ਕਰੋ। ਧੰਨਵਾਦ।